ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਖਾਸ ਗੱਲ ਕਰਾਂਗੇ, ਸੋ ਜੋ ਬੱਚੇ ਨੇ ਸਾਡੇ, ਉਹਨਾਂ ਬਾਰੇ ਆਪਾਂ ਇੱਕ ਕਰਮ ਦੱਸਾਂਗੇ ਕਿ ਕਰਮ ਕੀ ਕਰਨਾ ਜਿਹਦੇ ਨਾਲ ਸਿੱਧੇ ਰਾਹ ਤੇ ਉਹ ਪੈ ਸਕਣ। ਸੋ ਕਈ ਵਾਰ ਕੀ ਹੁੰਦਾ ਹੈ, ਬੱਚਾ ਚਾਹੁੰਦਾ ਹੈ ਕਿ ਮੈਂ ਸਹੀ ਰਸਤੇ ਤੇ ਜਾਣਾ, ਪਰ ਫਿਰ ਵੀ ਉਹਦੇ ਤੋਂ ਕੋਈ ਨਾ ਕੋਈ ਗਲਤੀ ਜਿਹੜੀ ਹੋ ਹੀ ਜਾਂਦੀ ਆ। ਸੋ ਉਹਨਾਂ ਫਿਰ ਮੁਸ਼ਕਲਾਂ ਦੇ ਵਿੱਚ ਜਦੋਂ ਇੱਕ ਵਾਰ ਬੱਚਾ ਫਸ ਜਾਂਦਾ ਹੈ ਤਾਂ ਫਿਰ ਨਿਕਲਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਉਮਰ ਰਹਿੰਦੇ ਹੀ ਜੇਕਰ ਆਪਣੇ ਆਪ ਨੂੰ ਸੁਧਾਰ ਲਿਆ ਜਾਵੇ ਤਾਂ ਫਿਰ ਬੱਚਾ ਸਹੀ ਰਸਤੇ ਤੇ ਚੱਲ ਸਕਦਾ ਹੈ। ਸੋ ਹੁਣ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਹੀ ਖਾਸ ਇੱਕ ਕਰਮ ਦੱਸਣਾ ਹੈ ਜਿਹਦੇ ਨਾਲ ਬੱਚਾ ਗਲਤੀਆਂ ਤੋਂ ਬਚੇਗਾ ਵੀ, ਜੇਕਰ ਹੋ ਗਈ ਹੈ ਗਲਤੀ ਤਾਂ ਵੀ ਬਚ ਸਕਦਾ ਹੈ ਤੇ ਅੱਗੇ ਤੋਂ ਸੁਧਰੇਗਾ, ਕਦੇ ਗਲਤੀ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ। ਸੋ ਆਪਾਂ ਇਸ ਵੀਡੀਓ ਨੂੰ ਸਿਰਫ ਸੁਣਨਾ ਹੀ ਨਹੀਂ ਹੈ, ਸਮਝਣਾ ਵੀ ਹੈ। ਸੋ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ, ਸੋ ਕਿਉਂਕਿ ਗੱਲ ਆਪਾਂ ਉਹ ਰੱਖੀ ਦੀ ਹੈ ਜੋ ਸੱਚਾਈ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰ ਲਓਗੇ ਤਾਂ ਜ਼ਿੰਦਗੀ ਨੂੰ ਬਦਲ ਸਕਦੇ ਆ ਤੇ ਨਾਲ ਦੀ ਨਾਲ ਮਾਪਿਆਂ ਦੀ ਵੀ ਜ਼ਿੰਦਗੀ ਸਵਰੇਗੀ ਤੇ ਉਸ ਬੱਚੇ ਦੀ ਵੀ ਜ਼ਿੰਦਗੀ ਸਵਰ ਜਾਏਗੀ ਜਿਹੜਾ ਇਹ ਚੰਗਾ ਕਰਮ ਜ਼ਿੰਦਗੀ ਵਿੱਚ ਅਪਣਾ ਲਏਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਵੀਡੀਓ ਚੱਲਦੇ ਚੱਲਦੇ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਆਪਾਂ ਦੱਸਾਂਗੇ। ਸੋ ਇੱਥੇ ਜੋ ਪਹਿਲੀ ਕਮੈਂਟ ਹੈ, ਇਹ ਲਿਖਦੇ ਆ ਕਿ ਦੀਦੀ ਜੀ, ਮੈਨੂੰ ਕੋਈ ਕਲਮਾ ਨਹੀਂ ਆਉਂਦਾ, ਬਸ ਸਿਰਫ ਮੈਂ ਆਪਣੀ ਸਰਕਾਰ ਦਾ ਨਾਮ ਹੀ ਲੈਂਦਾ ਆ। ਸੋ ਦੇਖੋ, ਜਿਹੜਾ ਇਨਸਾਨ ਕੋਈ ਨਾਮ ਸ਼ਬਦ ਨਹੀਂ ਜਾਣਦਾ, ਸੋ ਕੋਈ ਕਲਮਾ ਨਹੀਂ ਜਾਣਦਾ, ਫਿਰ ਵੀ ਆਪਣੇ ਮੁਰਸ਼ਿਦ ਨੂੰ ਯਾਦ ਰੱਖਦਾ ਹੈ, ਉਹਦਾ ਨਾਮ ਸਿਮਰਦਾ ਹੈ, ਉਹਦਾ ਨਾਮ ਲੈ ਲੈਣਾ, ਸਰਕਾਰ ਨੂੰ ਸਿਮਰ ਲੈਣਾ, ਤਾਂ ਸਮਝੋ ਕਿ ਇੱਕ ਸਿਮਰਨ ਕਰ ਲਿਆ, ਕਿਉਂਕਿ ਬਿਨਾਂ ਗੁਰੂ ਦੇ ਇੰਨੀ ਕੁ ਬੰਦਗੀ ਕਰਨੀ ਵੀ ਬਹੁਤ ਵੱਡੀ ਗੱਲ ਹੈ। ਸੋ ਬੰਦਗੀ ਜੋ ਨਾਮ ਸਿਮਰਨ ਲੈ ਲੈਂਦੇ ਆ, ਉਹ ਨਹੀਂ ਕਰਦੇ, ਉਹ ਆਪਣਾ ਕਿੰਨਾ ਨੁਕਸਾਨ ਕਰ ਰਹੇ ਆ ਇਹ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਨਾਮ ਸ਼ਬਦ ਲੈ ਕੇ ਕਦੇ ਆਲੇ ਵਿੱਚ ਨਹੀਂ ਰੱਖਣਾ ਚਾਹੀਦਾ। ਇੱਕ ਤਰ੍ਹਾਂ ਦਾ ਆਲੇ ਵਿੱਚ ਹੀ ਇਨਸਾਨ ਰੱਖ ਲੈਂਦਾ ਹੈ, ਜਦੋਂ ਨਾਮ ਸ਼ਬਦ ਲੈ ਲਿਆ ਤੇ ਉਹਨੂੰ ਕਦੇ ਸਿਮਰਨਾ ਨਹੀਂ। ਤੇ ਇੱਕ ਇਨਸਾਨ ਹੈ ਜਿਹਦੇ ਕੋਲ ਕੋਈ ਨਾਮ ਦੀ ਦਾਤ ਨਹੀਂ ਹੈ, ਫਿਰ ਵੀ ਉਹ ਆਪਣੇ ਮੁਰਸ਼ਿਦ ਨੂੰ ਯਾਦ ਰੱਖਦਾ ਹੈ। ਸੋ ਉਹਦੇ ਤੇ ਮਾਲਕ ਬਹੁਤ ਵੱਡੀ ਕਿਰਪਾ ਇੱਕ ਦਿਨ ਕਰਦਾ ਹੈ ਕਿ ਸਹੀ ਗੁਰੂ ਨਾਲ ਟਾਕਰਾ ਕਰਵਾਉਣਾ। ਸੋ ਜਦੋਂ ਅਸੀਂ ਮਨ ਸਾਫ਼ ਰੱਖ ਕੇ ਪਰਮਾਤਮਾ ਦੀ ਤਰਫ ਆਪਣਾ ਧਿਆਨ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਰਸਤਾ ਪਤਾ ਨਹੀਂ, ਫਿਰ ਵੀ ਉਸ ਰਸਤੇ ਤੇ ਤੁਰ ਪੈਂਦੇ ਹਾਂ, ਤਾਂ ਫਿਰ ਪਰਮਾਤਮਾ ਐਸੀ ਕਿਰਪਾ ਕਰਦਾ ਹੈ, ਆਪਣੇ ਨਾਲ ਆਪ ਜੋੜ ਲੈਂਦਾ ਹੈ, ਸਹੀ ਰਸਤੇ ਵੱਲ ਆਪਣੇ ਆਪ ਭੇਜਦਾ ਹੈ।
ਅਤੇ ਗੁਰੂ ਦੀ ਦਾਤ ਬਖਸ਼ਦਾ ਹੈ। ਸੋ ਇਹ ਰੂਹਾਂ ਕਰਮਾਂ ਵਾਲੀਆਂ ਨੇ ਜਿਨ੍ਹਾਂ ਨੂੰ ਪਰਮਾਤਮਾ ਆਪਣੇ ਨਾਲ ਜੋੜਦਾ ਹੈ। ਬਿਨਾਂ ਗੁਰੂ ਤੋਂ ਹੀ ਜਿਹੜਾ ਗੁਰੂ ਦੇ ਨਾਲ, ਪੀਰੋ ਮੁਰਸ਼ਿਦ ਦੇ ਨਾਲ ਜੁੜ ਗਿਆ, ਤਾਂ ਸਮਝ ਲੈਣਾ ਕਿ ਇਹ ਮਾਲਕ ਦੀ ਬਹੁਤ ਵੱਡੀ ਕਿਰਪਾ ਹੈ, ਕਿਉਂਕਿ ਉਹ ਪਰਮਾਤਮਾ ਸੇਵਾ ਵੀ ਉਹਨਾਂ ਤੋਂ ਲੈਂਦਾ ਹੈ, ਆਪਣੇ ਨਾਲ ਵੀ ਉਹਨਾਂ ਰੂਹਾਂ ਨੂੰ ਜੋੜਦਾ ਆ ਜਿਨ੍ਹਾਂ ਦੇ ਨਾਲ ਉਹਦਾ ਗੂੜ੍ਹਾ ਰਿਸ਼ਤਾ ਹੋਵੇ ਅਤੇ ਜਿਹਦੇ ਤੋਂ ਆਪ ਸੇਵਾ ਲੈਣੀ ਚਾਹਵੇ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਕੋਈ ਸਾਨੂੰ ਨਾਮ ਸ਼ਬਦ ਦੇ ਦਿਓ। ਸੋ ਦੇਖੋ, ਨਾਮ ਸ਼ਬਦ ਹਮੇਸ਼ਾ ਗੁਰੂ ਬਣਾ ਕੇ ਹੀ ਲੈਣਾ ਚਾਹੀਦਾ ਹੈ, ਗੁਰ ਧਾਰਨਾ ਕਰਨੀ ਚਾਹੀਦੀ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਇਹ ਗੁਰੂ ਪੂਰਾ ਹੈ, ਉੱਥੇ ਨਾਮ ਸ਼ਬਦ ਲਓ। ਜਿੱਥੇ ਮਨ ਝੁਕਦਾ ਹੈ, ਜਿੱਥੇ ਮਨ ਜੁੜਦਾ ਹੈ, ਉੱਥੋਂ ਹੀ ਨਾਮ ਸ਼ਬਦ ਹਮੇਸ਼ਾ ਲੈਣਾ ਚਾਹੀਦਾ ਹੈ। ਸੋ ਵੈਸੇ ਜੇਕਰ ਫਿਲਹਾਲ ਲਈ ਤੁਸੀਂ ਕੋਈ ਕਲਮਾ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਕਲਮੇ ਦੀਆਂ ਵੀਡੀਓ ਸੁਣ ਸਕਦੇ ਆ। ਜੇਕਰ ਉਹਨਾਂ ਵਿੱਚੋਂ ਕਲਮਾ ਤੁਹਾਡੀ ਸਮਝ ਵਿੱਚ ਕੋਈ ਆਉਂਦਾ ਹੈ ਤਾਂ ਉਹਨੂੰ ਤੁਸੀਂ ਫਿਲਹਾਲ ਦੀ ਘੜੀ ਸਿਮਰ ਸਕਦੇ ਆ। ਬਾਕੀ ਗੁਰ ਧਾਰਨਾ ਜ਼ਰੂਰ ਕਰੋ, ਨਾਮ ਸ਼ਬਦ ਲਓ। ਸੋ ਜਦੋਂ ਅਸੀਂ ਗੁਰੂ ਬਣਾ ਕੇ ਨਾਮ ਸ਼ਬਦ ਲੈਂਦੇ ਹਾਂ, ਜਿਸ ਗੁਰੂ ਨੂੰ ਅਸੀਂ ਜਾਣਦੇ ਹਾਂ, ਜਿਸ ਸਰੂਪ ਨੂੰ ਅਸੀਂ ਜਾਣਦੇ ਹਾਂ, ਦੇਖਿਆ ਹੈ, ਤਾਂ ਫਿਰ ਪਰਮਾਤਮਾ ਉਹਦੇ ਰੂਪ ਵਿੱਚ ਆਉਂਦਾ ਹੈ। ਸੋ ਇਸ ਕਰਕੇ ਨਾਮ ਸ਼ਬਦ ਲੈਣਾ ਜ਼ਰੂਰ ਚਾਹੀਦਾ ਹੈ ਹਰ ਇੱਕ ਨੂੰ। ਜਿੱਥੇ ਤੁਹਾਡਾ ਮਨ ਝੁਕ ਜਾਵੇ, ਜਿੱਥੇ ਮਨ ਖੜ੍ਹ ਜਾਵੇ, ਉੱਥੋਂ ਹੀ ਨਾਮ ਸ਼ਬਦ ਲੈਣਾ ਹੈ। ਸੋ ਜੇਕਰ ਕਿਸੇ ਦੇ ਮਗਰ ਲੱਗ ਕੇ ਆਪਾਂ ਨਾਮ ਅੱਜ ਸ਼ਬਦ ਲੈ ਲਿਆ, ਕੱਲ੍ਹ ਨੂੰ ਕਿਤੇ ਹੋਰ ਗੁਰ ਧਾਰਨਾ ਕਰ ਲਈ, ਅਤੇ ਇੱਦਾਂ ਨਾਮ ਸ਼ਬਦ ਦੀ ਬੇਅਦਬੀ ਹੁੰਦੀ ਹੈ। ਸੋ ਇਹ ਕਰਮ ਕਦੇ ਨਹੀਂ ਕਰਨਾ ਚਾਹੀਦਾ। ਨਾਮ ਸ਼ਬਦ ਇੱਕ ਥਾਂ ਤੋਂ ਹੀ ਲਓ। ਪਹਿਲਾਂ ਦੇਖੋ ਕਿ ਸਾਡਾ ਮਨ ਕਿੱਧਰ ਨੂੰ ਜਾ ਰਿਹਾ ਹੈ, ਕਿੱਧਰ ਨੂੰ ਮਨ ਦਾ ਜ਼ਿਆਦਾ ਝੁਕਾਵ ਹੈ, ਉੱਥੋਂ ਹੀ ਗੁਰ ਧਾਰਨਾ ਕਰਨੀ ਚਾਹੀਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਜੋ ਕਮੈਂਟ ਹੈ, ਬੜਾ ਹੀ ਪਿਆਰਾ ਕਮੈਂਟ ਹੈ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਬੇਟਾ, ਤੁਹਾਡੀ ਆਵਾਜ਼ ਸੁਣ ਕੇ ਦਿਲ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇੰਨੀ ਕੁ ਕਿਰਪਾ ਹੈ ਮਾਲਕ ਦੀ। ਸੋ ਜਦੋਂ ਬਜ਼ੁਰਗਾਂ ਦੀਆਂ, ਵੱਡਿਆਂ ਦੀਆਂ ਦੁਆਵਾਂ ਮਿਲਦੀਆਂ ਹੈ ਤਾਂ ਫਿਰ ਮਾਲਕ ਵੀ ਸਹਾਈ ਹੋ ਜਾਂਦਾ ਹੈ, ਮਾਲਕ ਦੀ ਵੀ ਕਿਰਪਾ ਹੋ ਜਾਂਦੀ ਹੈ। ਸੋ ਕਿਉਂਕਿ ਪਰਮਾਤਮਾ ਇਨਸਾਨਾਂ ਰਾਹੀਂ ਹੀ ਆਉਂਦਾ ਹੈ। ਜਦੋਂ ਕੋਈ ਇਨਸਾਨ ਕਿਸੇ ਨੂੰ ਦਿਲੋਂ ਸੀਸ ਦਿੰਦਾ ਹੈ, ਦੁਆ ਦਿੰਦਾ ਹੈ, ਤਾਂ ਫਿਰ ਉਹ ਪਰਮਾਤਮਾ ਦੇ ਘਰ ਪਹੁੰਚਦੀ ਹੈ, ਤਾਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ। ਤੁਹਾਡਾ ਹੌਸਲਾ ਹੀ ਸਾਨੂੰ ਇੱਥੇ ਤੱਕ ਲੈ ਕੇ ਆਇਆ ਹੈ, ਤੁਹਾਡਾ ਪਿਆਰ ਹੀ ਸਾਨੂੰ ਇੱਥੇ ਤੱਕ ਲਿਆਇਆ ਹੈ ਕਿ ਅੱਜ ਜਿਹੜਾ ਇਹ ਚੈਨਲ ਚੱਲ ਰਿਹਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਮੇਨ ਵਿਸ਼ਾ ਇਹੀ ਹੈ ਕਿ ਅਸੀਂ ਆਪਣੀ ਔਲਾਦ ਨੂੰ ਸਹੀ ਰਸਤੇ ਤੇ ਕਿਵੇਂ ਪਾਉਣਾ ਹੈ। ਸੋ ਸਹੀ ਰਸਤੇ ਤੇ ਪੈਣ ਲਈ ਕੋਈ ਨਾ ਕੋਈ ਕਰਮ ਕਰਨਾ ਪੈਂਦਾ ਹੈ। ਜਦੋਂ ਅਸੀਂ ਕਿਸੇ ਚੀਜ਼ ਨੂੰ ਹਾਸਲ ਕਰਦੇ ਹਾਂ ਤਾਂ ਅਸੀਂ ਆਪਣੇ ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਅਤੇ ਜਦੋਂ ਕੋਈ ਗਲਤੀ ਹੋ ਜਾਂਦੀ ਹੈ ਉਦੋਂ ਵੀ ਜੇਕਰ ਇੱਕ ਕਰਮ ਇਨਸਾਨ ਕਰ ਲਵੇ ਤਾਂ ਜ਼ਿੰਦਗੀ ਜਿਹੜੀ ਆ ਬਹੁਤ ਹੀ ਸੁੰਦਰ ਹੋ ਜਾਂਦੀ ਹੈ। ਫਿਰ ਜਿਊਣ ਦਾ ਅਸਲ 'ਚ ਢੰਗ ਵੀ ਪਤਾ ਚੱਲਦਾ ਹੈ ਅਤੇ ਮਜ਼ਾ ਵੀ ਜ਼ਿੰਦਗੀ ਜਿਊਣ ਦਾ ਫਿਰ ਹੀ ਆਉਂਦਾ ਹੈ ਜਦੋਂ ਇਨਸਾਨ ਸਹੀ ਰਸਤੇ 'ਤੇ ਹੋਵੇ ਅਤੇ ਸਹੀ ਗੱਲ ਦੀ ਸਮਝ ਆ ਜਾਵੇ।
ਸੋ ਕਰਮ ਕੀ ਕਰਨਾ ਹੈ? ਸੋ ਜੇਕਰ ਲੱਗਦਾ ਹੈ ਕਿ ਸਾਡੇ ਬੱਚੇ ਦੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਚੱਲ ਰਹੀ ਆ ਤੇ ਤੁਸੀਂ ਖੁਦ ਵੀ ਪਰੇਸ਼ਾਨ ਹੋ ਤੇ ਤੁਸੀਂ ਖੁਦ ਵੀ ਇੱਕ ਕਰਮ ਕਰਨਾ ਹੈ ਤੇ ਬੱਚਾ ਖੁਦ ਵੀ ਇਹ ਕਰਮ ਕਰੇ ਕਿ ਮੈਂ ਇਹਨਾਂ ਗਲਤੀਆਂ ਦੇ ਵਿੱਚੋਂ ਨਿਕਲਣਾ ਹੈ। ਜਿਹੜਾ ਬੱਚਾ ਚਾਹਵੇਗਾ ਕਿ ਮੈਂ ਇਨ ਮੁਸ਼ਕਲਾਂ ਦੇ ਵਿੱਚੋਂ ਨਿਕਲਣਾ ਹੈ, ਮੇਰੀ ਜ਼ਿੰਦਗੀ 'ਚ ਮੁਸ਼ਕਲਾਂ ਬਹੁਤ ਵੱਡੀਆਂ ਆ ਗਈਆਂ, ਪਰ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਕਿ ਮੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ ਆ। ਸੋ ਆਪਾਂ ਸਭ ਜਾਣਦੇ ਆ ਕੋਈ ਨਾ ਕੋਈ ਬੱਚੇ ਤੋਂ ਗਲਤੀ ਹੁੰਦੀ ਹੀ ਰਹਿੰਦੀ ਹੈ। ਸੋ ਇਸ ਕਰਕੇ ਕਰਮ ਕੀ ਹੈ, ਮਾਪੇ ਵੀ ਆਪਣੇ ਬੱਚਿਆਂ ਲਈ ਇਹ ਦੋ ਟਾਈਮ ਕਰਮ ਕਰਨ, ਸਵੇਰੇ ਸ਼ਾਮ। ਉਹ ਪਰਮਾਤਮਾ ਅੱਗੇ ਜਦੋਂ ਹਾਜ਼ਰੀ ਲਗਾਉਣ ਬਹਿੰਦੇ ਹੋ ਤਾਂ ਮਾਫੀ ਮੰਗ ਲਿਆ ਕਰੋ ਕਿ ਜੇਕਰ ਸਾਡੇ ਬੱਚੇ ਕੋਲੋਂ ਗਲਤੀ ਹੋ ਜਾਂਦੀ ਆ ਤੇ ਪਰਮਾਤਮਾ ਉਹਨੂੰ ਬਖਸ਼ ਦੇਈ, ਮਾਫ ਕਰ ਦੇਈ, ਕਿਉਂਕਿ ਪਰਮਾਤਮਾ ਬਖਸ਼ਣਹਾਰ ਹੈ। ਇੱਥੇ ਇਨਸਾਨ ਇਨਸਾਨ ਨੂੰ ਨਹੀਂ ਬਖਸ਼ਦਾ ਜਦੋਂ ਕੋਈ ਗਲਤੀ ਹੋ ਜਾਂਦੀ ਹੈ, ਪਰ ਪਰਮਾਤਮਾ ਇੰਨਾ ਰਹਿਮ ਦਿਲ ਹੈ, ਉਹ ਸਭ ਗਲਤੀਆਂ ਨੂੰ ਮਾਫ ਕਰ ਦਿੰਦਾ, ਪਰਦਾ ਪਾ ਦਿੰਦਾ ਹੈ। ਸੋ ਤੇ ਬੱਚਾ ਖੁਦ ਵੀ ਇਹ ਕਰਮ ਕਰੇ ਸਵੇਰੇ ਸ਼ਾਮ, ਉਸ ਜਿਹੜੇ ਵੀ ਤੁਸੀਂ ਦੇਵੀ ਦੇਵਤੇ ਨੂੰ ਮੰਨਦੇ ਹੋ, ਗੁਰੂ ਪੀਰ ਨੂੰ ਮੰਨਦੇ ਹੋ, ਉਹਦੇ ਅੱਗੇ ਫਰਿਆਦ ਕਰਨੀ ਹੈ। ਉਹਨਾਂ ਦਾ ਸਰੂਪ ਅੱਖਾਂ ਮੂਹਰੇ ਲਿਆ ਕੇ ਉੱਠਦੇ ਸਾਰ, ਰਾਤ ਨੂੰ ਸੌਣ ਵੇਲੇ। ਫੋਨ ਵੀ ਇੰਨੇ ਇੰਨੇ ਘੰਟੇ ਚਲਾ ਹੀ ਲੈਂਦੇ ਹੋ, ਸੋ ਇੱਕ ਦੋ ਮਿੰਟ ਦਾ ਸਮਾਂ ਹੀ ਕੱਢੋ, ਸੱਚੇ ਦਿਲ ਦੇ ਨਾਲ ਅਰਦਾਸ ਕਰ ਦਿਓ ਕਿ ਸਾਡੇ ਮੁਰਸ਼ਿਦ ਜੀ ਸਾਨੂੰ ਮਾਫ ਕਰਨਾ, ਜੇਕਰ ਸਾਡੇ ਤੋਂ ਕੋਈ ਗਲਤੀ ਹੁੰਦੀ ਹੈ, ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹਾਂ। ਸੋ ਆਪਣੇ ਬੱਚੇ ਸਮਝ ਕੇ ਸਾਨੂੰ ਮਾਫ ਕਰ ਦਿਓ। ਜਦੋਂ ਤੁਸੀਂ ਦੋ ਟਾਈਮ ਮਾਫੀ ਮੰਗਣੀ ਸ਼ੁਰੂ ਕਰੋਗੇ ਨਾ, ਯਕੀਨ ਕਰਿਓ ਇਹ ਬਿਲਕੁਲ ਸੱਚ ਗੱਲ ਆ, ਉਹ ਪਰਮਾਤਮਾ ਤੁਹਾਡੇ ਪਿਛਲੇ ਜਨਮਾਂ ਦੀਆਂ ਗਲਤੀਆਂ ਨੂੰ ਵੀ ਮਾਫ ਕਰ ਦੇਵੇਗਾ। ਜੋ ਪਿਛਲੇ ਜਨਮਾਂ ਵਿੱਚ ਮਾੜੇ ਕਰਮ ਹੋਏ ਆ, ਗਲਤੀਆਂ ਹੋਈਆਂ, ਉਹਨਾਂ ਨੂੰ ਵੀ ਫਿਰ ਮਾਫ ਕਰ ਦਿੰਦਾ ਹੈ। ਜਦੋਂ ਦੋ ਟਾਈਮ ਦਾ ਸਮਾਂ ਤੁਸੀਂ ਕੱਢਦੇ ਹੋ, ਦੋ ਮਿੰਟ ਦਾ ਸਮਾਂ ਕੱਢਣਾ ਹੈ ਦੋ ਟਾਈਮ, ਤੇ ਤੁਸੀਂ ਸਿਰਫ ਮਾਫੀ ਹੀ ਮੰਗਣੀ ਆ, ਅਰਦਾਸ ਬੇਨਤੀ ਇਹੀ ਕਰਨੀ ਦੋ ਟਾਈਮ, ਤੁਸੀਂ ਖੁਦ ਦੇਖੋਗੇ ਜ਼ਿੰਦਗੀ ਵਿੱਚ ਬਦਲਾਵ ਆਉਣ ਲੱਗ ਪਵੇਗਾ, ਰਸਤੇ ਆਪਣੇ ਆਪ ਬਣਨਗੇ। ਜਿਹੜੀਆਂ ਮੁਸ਼ਕਲਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਅਸੀਂ ਫਸ ਚੁੱਕੇ ਹਾਂ, ਨਿਕਲ ਨਹੀਂ ਸਕਦੇ, ਉਹ ਪਰਮਾਤਮਾ ਆਪਣੇ ਆਪ ਰਸਤਾ ਕੱਢ ਦੇਵੇਗਾ। ਸੋ ਇਹਨਾਂ ਗੱਲਾਂ 'ਤੇ ਅਮਲ ਕਰਕੇ ਦੇਖਿਓ, ਤੁਹਾਨੂੰ ਸੱਚਾਈ ਆਪ ਨਜ਼ਰ ਆਵੇਗੀ, ਕਿਉਂਕਿ ਬਹੁਤ ਹੀ ਵੱਡੀ ਕਿਰਪਾ ਹੁੰਦੀ ਹੈ ਜਦੋਂ ਅਸੀਂ ਦੋ ਟਾਈਮ ਬੈਠ ਕੇ ਮਾਫੀ ਮੰਗ ਲੈਂਦੇ ਹਾਂ। ਸੋ ਇੱਥੇ ਹੀ ਲਾ ਲਓ ਕਿ ਜਦੋਂ ਅਸੀਂ ਸਾਡਾ ਬੱਚਾ ਕੋਈ ਗਲਤੀ ਕਰਦਾ ਹੈ ਤੇ ਅਸੀਂ ਉਹਨੂੰ ਮਾਫ ਕਰ ਦਿੰਦੇ ਹਾਂ, ਇਸੇ ਤਰ੍ਹਾਂ ਹੈ ਉਹ ਸਭ ਦਾ ਮਾਪਾ ਹੈ, ਉਹ ਪਰਮਾਤਮਾ ਸਾਰਿਆਂ ਦਾ ਮਾਪਾ ਹੈ। ਸੋ ਉਹ ਤਾਂ ਫਿਰ ਦੇਖੋ ਕਿੰਨਾ ਰਹਿਮ ਦਿਲ ਹੋਵੇਗਾ, ਕਿਉਂਕਿ ਸਾਰੇ ਜਿੰਨੇ ਵੀ ਇਸ ਦੁਨੀਆ 'ਤੇ ਆਏ ਹੋਏ ਉਹਨਾਂ ਦੇ ਬੱਚੇ ਆ, ਤੇ ਉਹ ਫਿਰ ਆਪਣੇ ਬੱਚਿਆਂ ਨੂੰ ਮਾਫ ਜ਼ਰੂਰ ਕਰਦਾ ਹੈ। ਜਦ ਅਸੀਂ ਆਪਣੇ ਬੱਚਿਆਂ ਨੂੰ ਦੁੱਖ 'ਚ ਨਹੀਂ ਦੇਖ ਸਕਦੇ ਤਾਂ ਪਰਮਾਤਮਾ ਕਿਵੇਂ ਦੇਖ ਸਕਦਾ ਹੈ? ਸਿਰਫ ਕੋਸ਼ਿਸ਼ ਕਰਨ ਦੀ ਜ਼ਰੂਰਤ ਆ। ਪਰਮਾਤਮਾ ਤਾਂ ਚਾਹੁੰਦਾ ਹੈ ਕਿ ਕਦ ਇਹ ਮੇਰੇ ਬੱਚੇ ਮੇਰੀ ਤਰਫ ਆਉਣ। ਸੋ ਥੋੜ੍ਹੀ ਬਹੁਤੀ ਜਦੋਂ ਸਜ਼ਾ ਦਿੰਦਾ ਹੈ, ਉਦੋਂ ਇਸ ਕਰਕੇ ਸਜ਼ਾ ਦਿੰਦਾ ਆ ਕਿ ਕਦੇ ਨਾ ਕਦੇ ਠੋਕਰ ਖਾ ਕੇ ਮੇਰੀ ਤਰਫ ਆਉਣ ਤਾਂ ਮੈਂ ਇਹਨਾਂ ਨੂੰ ਸੰਭਾਲ ਲਵਾਂ। ਸੋ ਇਹ ਕਰਮ ਜੇਕਰ ਤੁਸੀਂ ਕਰੋਗੇ ਤਾਂ ਲਾਭ ਵੀ ਖੁਦ ਦੇਖੋਗੇ, ਜ਼ਿੰਦਗੀ ਵਿੱਚ ਬਦਲਾਵ ਆ ਜਾਵੇਗਾ। ਜ਼ਿੰਦਗੀ ਜਿਊਣ ਦਾ ਅਸਲ ਢੰਗ ਹੀ ਉਦੋਂ ਆਵੇਗਾ ਜਦੋਂ ਮਾਲਕ ਦੀ ਕਿਰਪਾ ਹੋ ਗਈ ਤੇ ਇਹ ਗਲਤੀਆਂ ਨੂੰ ਮਾਫ ਕਰ ਦਿੱਤਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਸੋ ਚੰਗਾ ਕਰਮ ਕਰਨ ਲੱਗੇ ਕਦੇ ਵੀ ਪੈਰ ਪਿਛਾਂਹ ਨੂੰ ਨਾ ਪੱਟੋ। ਸੋ ਹਮੇਸ਼ਾ ਹੀ ਕਦਮ ਵਧਾਉਣੇ ਚਾਹੀਦੇ ਆ ਚੰਗੇ ਕਰਮ ਵੱਲ ਨੂੰ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰਨਾ ਜੀ।